ਪੰਜਾਬ ਸਕੂਲ ਸਿੱਖਿਆ ਬੋਰਡ ਦੁਆਰਾ ਦਸਵੀਂ ਦੇ ਜੋ ਨਤੀਜੇ ਐਲਾਨੇ ਗਏ ਨੇ, ਉਹਦੇ ਵਿੱਚ ਪਹਿਲਾ, ਦੂਜਾ ਤੇ ਤੀਜਾ ਸਥਾਨ ਹਾਸਲ ਕਰਨ ਵਾਲੇ ਵਿਦਿਆਰਥੀ ਤੁਹਾਡੇ ਮੁਖਾਤਬ ਨੇਗੇ। ਸੋ ਪਹਿਲਾ ਸਥਾਨ ਹਾਸਲ ਕੀਤਾ ਜੀ ਅਕਸ਼ਨੂਰ ਕੌਰ, ਪਿਤਾ ਦਾ ਨਾਮ ਪ੍ਰਜੀਤ ਸਿੰਘ। ਇਹ ਅਕਸ਼ਨੂਰ ਕੌਰ ਵਿਦਿਆਰਥੀ ਹੈਗਾ ਸੰਤ ਮੋਹਨ ਦਾਸ memorial senior secondary school, ਕੋਟ ਸੁਖੀਆ, ਫਰੀਦਕੋਟ ਦਾ। ਛੇ ਸੌ ਪੰਜਾਹ ਦੇ ਵਿੱਚੋਂ ਛੇ ਸੌ ਪੰਜਾਹ ਅੰਕ ਪ੍ਰਾਪਤ ਕੀਤੇ ਨੇਗੇ, ਸੌ ਪ੍ਰਤੀਸ਼ਤ ਰਿਹਾ ਇਸ ਬੱਚੇ ਦਾ ਜਿਹੜਾ ਪ੍ਰਤੀਸ਼ਤ ਸੌ ਆ, ਤੇ ਮੁਬਾਰਕਬਾਦ ਹੈ ਬਹੁਤ ਬਹੁਤ ਅਕਸ਼ਨੂਰ ਕੌਰ ਨੂੰ। ਦੂਜਾ ਸਥਾਨ ਹਾਸਲ ਕਰਨ ਵਾਲੀ ਵਿਦਿਆਰਥਣ ਹੈ ਰਤਿੰਦਰ ਰਤਿੰਦਰਦੀਪ ਕੌਰ, ਸਥਾਨ ਦੂਜਾ ਜੀ, ਪਿਤਾ ਦਾ ਨਾਮ ਨਿਰਮਲ ਸਿੰਘ, ਸਕੂਲ ਹੈਗਾ ਬਾਬਾ ਫਰੀਦ ਪਬਲਿਕ ਸੀਨੀਅਰ ਸੈਕੰਡਰੀ ਸਕੂਲ, ਛੱਤਿਆਣਾ, ਸ੍ਰੀ ਮੁਕਤਸਰ ਸਾਹਿਬ। ਛੇ ਸੌ ਪੰਜਾਹ ਵਿੱਚੋਂ ਛੇ ਸੌ ਪੰਜਾਹ ਨੰਬਰ ਪ੍ਰਾਪਤ ਕੀਤੇ ਇਸ ਬੱਚੇ ਨੇ ਵੀ। ਰਤਿੰਦਰਦੀਪ ਕੌਰ ਨੇ ਦੂਸਰਾ ਸਥਾਨ ਜਿਹੜਾ ਪੰਜਾਬ ਭਰ ਦੇ ਵਿੱਚੋਂ ਹਾਸਲ ਕੀਤਾਗਾ। ਤੀਸਰਾ ਸਥਾਨ ਹਾਸਲ ਕਰਨ ਵਾਲੀ ਵਿਦਿਆਰਥਣ ਹੈ ਅਰਸ਼ਦੀਪ ਕੌਰ, ਪਿਤਾ ਦਾ ਨਾਮ ਕੁਲਵਿੰਦਰ ਸਿੰਘ, ਤਾਂ ਜਿਹੜਾ ਹੈਗਾ school Ram Sarup memorial senior secondary school, Chaunda, Malerkotla. ਤੀਸਰਾ ਸਥਾਨ ਇਸ ਬੱਚੇ ਦੁਆਰਾ ਹਾਸਲ ਕੀਤਾ ਗਿਆ, ਛੇ ਸੌ ਪੰਜਾਹ ਵਿੱਚੋਂ ਛੇ ਸੌ ਪੰਜਾਹ ਨੰਬਰ ਨੇਗੇ। ਸੋ ਬਹੁਤ ਬਹੁਤ ਮੁਬਾਰਕਬਾਦ ਹੈ ਸਾਰੀ ਪੂਰੇ ਪੰਜਾਬ ਵਾਸੀਆਂ ਨੂੰ, ਮਲੇਰਕੋਟਲਾ ਵਾਸੀਆਂ ਨੂੰ, ਮੁਕਤਸਰ ਸਾਹਿਬ ਵਾਸੀਆਂ ਨੂੰ ਤੇ ਫਰੀਦਕੋਟ ਵਾਸੀਆਂ ਨੂੰ। ਇਹ ਬੱਚਿਆਂ ਨੇ ਜਿਹੜਾ ਪਹਿਲਾ, ਦੂਜਾ ਤੇ ਤੀਜਾ ਸਥਾਨ ਹਾਸਲ ਕੀਤਾ ਗਾ। ਤਾਂ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਹਰ ਤਰ੍ਹਾਂ ਦੀ ਜਾਣਕਾਰੀ ਇਹ ਤੁਹਾਡੇ ਨਾਲ ਸਾਂਝੀ ਕੀਤੀ ਜਾਏਗੀ, ਤਾਂ ਹੋਰ ਜਿਹੜਾ ਨਵੀਂ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰੋ ਤੇ ਅੱਗੇ ਸ਼ੇਅਰ ਕਰੋ। ਧੰਨਵਾਦ।